ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ ਸਾਰੇ ਦਰਸ਼ਕਾਂ ਨੂੰ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਰਸਮਾਂ ਦੀ ਲੜੀ ਨੂੰ ਅੱਗੇ ਤੋਰਦੇ ਹੋਏ ਆਪਾਂ ਖਤਮ ਕਰਨ ਵੱਲ ਨੂੰ ਆ ਜੀ।
ਹਾਂਜੀ, ਲਾਸਟ ਰਸਮ ਹੈਗੀ ਆ, ਗਰਾਈਆਂ ਦਿੱਤੀਆਂ ਜਾਂਦੀਆਂ।
ਹਾਂ, ਪਿਆਲਾ ਦਿੱਤਾ ਜਾਂਦਾ, ਗਰਾਈਆਂ ਦਿੱਤੀਆਂ ਜਾਂਦੀਆਂ ਤੇ ਉਸ ਤੋਂ ਪਹਿਲਾਂ ਕੁਛ ਜਦੋਂ ਦਰਾਣੀਆਂ ਜਠਾਣੀਆਂ ਵੱਲੋਂ ਮਤਲਬ ਆਪਦੀ ਦਰਾਣੀ ਨੂੰ ਡੋਲਿਓਂ ਉਤਾਰਿਆ ਜਾਂਦਾ, ਉਹਨਾਂ ਵੱਲੋਂ ਇੱਕ ਖਾਸ ਤੌਰ 'ਤੇ ਦੋਹਾ ਲਾਇਆ ਜਾਂਦਾ ਤੇ ਸੱਸ ਵੱਲੋਂ ਕਿਹੜਾ ਦੋਹਾ ਲਾਇਆ ਜਾਂਦਾ, ਇਹ ਲਾ ਕੇ ਜਿਸ ਤੋਂ ਬਾਅਦ ਪਿਆਲਾ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਗਰਾਈਆਂ ਦਿੱਤੀਆਂ ਜਾਂਦੀਆਂ ਹਨ।
ਪਿਆਲਾ ਦਿੱਤਾ, ਗਰਾਈਆਂ ਦਿੱਤੀਆਂ ਜਾਂਦੀਆਂ। ਹਾਂਜੀ ਹਾਂਜੀ ਹਾਂਜੀ।
ਤੇ ਉਹ ਗਰਾਈਆਂ, ਉਹਨੂੰ ਗਰਾਈਆਂ ਵੀ ਕਹਿ ਦਿੰਦੇ ਆ ਤੇ ਪਿਆਲਾ ਵੀ ਕਹਿ ਦਿੰਦੇ, ਕਿਉਂਕਿ ਉਹ ਸੱਸ ਦੇ ਹੱਥੋਂ ਦਿੱਤਾ ਜਾਂਦਾ ਹੈ।
ਹਾਂਜੀ ਹਾਂਜੀ।
ਉਹ ਆਪਾਂ ਦੱਸ ਦਿਓ।
ਤਾਂ ਉਸ ਸਮੇਂ ਜਿਹੜੇ ਦੋਹੇ ਲਾਏ ਜਾਂਦੇ ਆ, ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਲੱਗੇ ਹਾਂ।
ਸੱਸ ਵੀ ਤੇਰੀ ਗੌਰ ਜਾਂ ਭੈਣੇ, ਕੋਈ ਸਹੁਰਾ ਠਾਣੇ ਨੀਂਦਾ, ਨੂੰਹਾਂ ਨੂੰ ਪਾਉਂਦਾ ਕੰਡੀਆਂ, ਕੋਈ ਧੀਆਂ ਨੂੰ ਪਾਉਂਦਾ। ਜੀ ਮੈਂ ਸੱਚ ਆਖਦੀ ਹਾਰ, ਤੂੰ ਲੌਂਗ ਮੈਂ ਲਾਚੀਆਂ ਨੂੰਹੇ, ਕੋਈ ਦੋਵੇਂ ਚੰਗੀ ਨੀ ਚੀਜ਼, ਤੈਨੂੰ ਤਾਂ ਮੈਂ ਇਉਂ ਰੱਖਾਂ ਜਿਵੇਂ ਦੰਦਾਂ ਵਿਚਾਲੇ ਨੀ ਅੰਤੋਂ ਪਿਆਰੀ ਏ ਜੀਭ।
ਜਿਵੇਂ ਸੱਚ ਆਖਦੀ ਜੀਭ।
ਹੁਣ ਪਿਆਲਾ ਦਿੱਤਾ ਜਾਂਦਾ ਜੀ। ਆਪਾਂ ਮਾੜਾ ਜਿਹਾ ਮੈਨੂੰ ਦੱਸ ਦਿਓ ਕਿ ਪਿਆਲਾ ਕਈ ਵਾਰ ਕੋਈ ਪੁੱਛ ਲੈਂਦੇ ਹੈ ਨਾ ਕਿ ਉਹ ਕੀ ਚੀਜ਼ ਤਿਆਰ ਕੀਤੀ ਜਾਂਦੀ ਹੈ।
ਹਾਂਜੀ ਹਾਂਜੀ, ਖੰਡ। ਹਾਂਜੀ, ਦੇਸੀ ਖੰਡ ਹੁੰਦੀ ਆ ਤੇ ਉਹਦੇ ਵਿੱਚ ਦੇਸੀ ਘਿਓ ਪਾ ਕੇ ਤੇ ਉਹਦੇ ਨਾਲ ਜਿਵੇਂ 7 ਵਾਰੀ ਕੁੜੀ ਦਾ ਮੂੰਹ ਜਠਾਇਆ ਜਾਂਦਾ ਏ, ਵਿਆਹ ਵਾਲੀ ਜਿਵੇਂ ਵਹੁਟੀ ਦਾ, ਤੇ 7 ਵਾਰੀ ਮੁੰਡੇ ਦਾ ਮੂੰਹ ਜਠਾਇਆ ਜਾਂਦਾ, ਤੇ ਉਸ ਦੇ ਨਾਲ ਨਾਲ ਉਹਨੂੰ ਗਰਾਈਆਂ ਦੇਣ ਲਈ ਵੀ ਦੀ ਰਸਮ ਵੀ ਕਹਿੰਦੇ ਆ, ਤੇ lokgeet ਗਾਏ ਜਾਂਦੇ ਤੇ dohe ਲਾਏ ਜਾਂਦੇ।
ਹਾਂ। ਹਾਂਜੀ। ਹੂੰ। ਹਾਂ। ਤੇ ਉਹ ਪਿਆਲਾ ਕਹਿੰਦੇ ਜਦੋਂ ਦਿੰਦੀ ਆ ਸੱਸ, ਤੇ ਉਹ ਇਹ ਮੰਨਿਆ ਜਾਂਦਾ ਹੈ ਵੀ ਕਿਤੇ ਨਾ ਕਿਤੇ ਨੂੰਹ ਦਾ ਜਿਹੜਾ ਸੁਭਾਅ ਉਹ ਸੱਸ ਨਾਲ ਮਿਲੇ ਜਾ ਕੇ।
ਨੂੰਹ ਸੱਸ ਵਰਗੀ। ਵੈਸੇ ਤਾਂ ਦੁਨੀਆਂਦਾਰੀ ਵਿਚਾਰੀ ਸੱਸ ਨੂੰ ਮਾੜੀ ਬਣਾਈ ਜਾਂਦੀ ਹੈ ਵੀ ਘੱਟ ਬਣਦੀ ਹੈ ਸੱਸਾਂ ਦੀ, ਪਰ ਅੱਜ ਕੱਲ੍ਹ ਚਲੋ ਸੱਸਾਂ ਵੀ ਸੱਸਾਂ ਨਹੀਂ ਰਹੀਆਂ ਹੈ ਨਾ, ਸੱਸਾਂ ਵੀ ਮਾਵਾਂ ਬਣ ਗਈਆਂ ਏ ਤੇ ਨੂੰਹਾਂ ਵੀ ਧੀਆਂ ਬਣ ਗਈਆਂ।
ਹਾਂ। ਹਾਂਜੀ।
ਸਮਾਂ ਬਹੁਤ ਬਦਲ ਗਿਆ ਏ, ਸਿੱਖਿਆ ਦੇ ਨਾਲ ਕਹਿ ਸਕਦੇ ਹਾਂ ਹੈ ਨਾ, ਸਮੇਂ ਦੇ ਨਾਲ ਨਾਲ। ਤਾਂ ਪੇਸ਼ ਆ ਤੁਹਾਡੇ ਸਾਹਮਣੇ ਗਰਾਈਆਂ ਦੇਣ ਵੇਲੇ ਦੇ ਜਿਹੜੇ dohe ਤੇ lokgeet।
ਪਿਆਲਾ ਵੀ ਤੇਰੀ ਸੱਸ ਦੇਵੇ ਭਾਬੋ, ਕੋਈ ਪਿਆਲਾ ਲਈਂ ਨੀ ਨਿਗਾਹ, ਪੈਰਾਂ ਹੇਠ ਨਾ ਦੱਬ ਲਈਂ, ਕੋਈ ਲੋਕੀ ਕਰੂ। ਜੀ ਮੈਂ ਸੱਚ ਆਖਦੀ ਵਿਚਾਰ। ਦੋ ਖਰਬੂਜੇ ਵੱਟ ਮੇ ਭਾਬੋ, ਕੋਈ ਮਿੱਠੇ ਉਹਨਾਂ ਦੇ ਨੀ ਵੀ ਪਿਆਲਾ ਲੈ ਲਈ ਰੱਜ ਕੇ, ਤੇਰਾ ਵਿੱਚੇ ਨਾ ਰਹਿ ਜੇ ਨੀ ਅੰਤੋਂ ਪਿਆਰੀਏ ਜੀ। ਗਰਾਈਆਂ ਲੈ ਲਾ ਵੇ ਲੈ ਲਾ ਮਾਂ ਦੇ ਪੁੱਤਾ, ਗਰਾਈਆਂ ਲੈ ਲਾ ਵੇ ਲੈ ਲਾ ਮਾਂ ਦੇ ਪੁੱਤਾ। ਤੇਰੀ ਸੱਸ ਨੇ ਘੱਲਿਆ ਭੁੱਖਾ, ਗਰਾਈਆਂ ਲੈ ਲਾ ਵੇ ਲੈ ਲਾ ਮਾਂ ਦੇ ਪੁੱਤਾ, ਗਰਾਈਆਂ ਲੈ ਲਾ ਵੇ ਲੈ ਲਾ ਮਾਂ ਦੇ ਪੁੱਤਾ। ਗਰਾਈਆਂ ਲੈ ਲਾ ਨੀ ਲੈ ਲਾ ਮਾਂ ਦੀ ਧੀਏ, ਗਰਾਈਆਂ ਲੈ ਲਾ ਨੀ ਲੈ ਲਾ ਮਾਂ ਦੀ ਧੀਏ। ਤੇਰੀ ਮਾਂ ਨੇ ਕੱਲੀ ਭੁੱਖੀ, ਗਰਾਈਆਂ ਲੈ ਲਾ ਨੀ ਲੈ ਲਾ ਮਾਂ ਦੀ ਧੀਏ, ਗਰਾਈਆਂ ਲੈ ਲਾ ਨੀ ਲੈ ਲਾ ਮਾਂ ਦੀ ਧੀਏ।
ਸੋ ਸਾਡੇ ਚੈਨਲ ਨੂੰ ਤੁਸੀਂ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੇ ਇਹ ਵੀ ਦੱਸ ਦਈਏ ਕਿ ਇੱਥੇ ਜਿਹੜਾ ਵਿਆਹ ਦਾ ਉਹ
ਹਾਂਜੀ, ਮਤਲਬ ਵਿਆਹ ਜਿਹੜਾ ਉਹ ਸਮਾਪਤ ਹੋ ਜਾਂਦਾ, ਹਾਂਜੀ।
ਸਮਾਪਤੀ ਵੱਲ ਹੋ ਜਾਂਦਾ।
ਤਾਂ ਇਹ ਸੀ ਸਾਰੇ ਲਗਾਤਾਰ ਮਾਲਵੇ ਦੀਆਂ ਰਸਮਾਂ ਦੇ lokgeet, ਤੇ ਹੌਲੀ ਹੌਲੀ ਅਸੀਂ ਤੁਹਾਡੇ ਸਾਹਮਣੇ ਕੁਛ ਕੁਛ ਵਿੱਚੋਂ ਲਹਿੰਦੇ ਪੰਜਾਬ ਦੀਆਂ ਰਸਮਾਂ ਦੇ lokgeet ਵੀ ਪੇਸ਼ ਕਰ ਰਹੇ ਹਾਂ। ਤਾਂ ਉਮੀਦ ਆ ਤੁਸੀਂ ਚੰਗਾ ਹੁੰਗਾਰਾ ਦਿਓਗੇ। ਤੁਹਾਡਾ ਸਾਰਿਆਂ ਦਾ
ਬਹੁਤ ਬਹੁਤ ਧੰਨਵਾਦ।